ਤੇ ਕਲਿਆਣ ਵਾਲੇ ਬੱਸ ਸਟੈਂਡ ਤੇ ਤੇ ਇੱਥੇ ਬਾਪੂ ਆ ਤੇ ਇਹਦੀ ਇੱਥੇ ਆ ਦੁਕਾਨਦਾਰੀ, ਤੇ ਬਾਪੂ ਕੋਲੋਂ ਆ ਕੇ ਬਾਈ ਸਮਾਨ ਸਮੂਨ ਲੈ ਕੇ ਜਾਇਆ ਕਰੋ। ਠੀਕ ਆ ਬਾਪੂ? ਹਾਂ, ਹੋਰ ਬਾਪੂ? ਹੋਰ ਤੇ ਬਾਪੂ ਇੱਥੇ ਖੜਾ ਹੁੰਦਾ ਵਿਚਾਰਾ ਤੇ ਹਾਂ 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 ਹਾਂ। ਇਹ ਕਿਹੜਾ ਏਅਰਪੋਰਟ ਆ ਪਿੰਦਰੀ ਇਹ? ਹੈ ਪੀਜੇ ਵਾਲੇ ਬਾਕਸਿਆਂ ਤੇ ਇੰਨਾ ਕੁੱਚੀ ਬੈਠੇ ਆ ਮੇਰੇ ਵੀਰੋ ਵੀ ਜੇ ਐ ਕੈਮਰੇ ਨਾਲ ਬਲੌਗ ਬਣਾਉਣ ਦੀ ਸੋਚਦੇ ਆ ਤਾਂ ਐ ਲੱਗਦਾ ਵੀ ਤਾਂ ਤਾਰਾਂ ਨਾਲ ਹੱਥ ਨਾ ਲੱਗ ਜੇ।
ਇਹ ਬੌਡਿਆਂ ਦਾ।
ਇਹ ਪਹਿਲਾ ਜਹਾਜ਼ ਆ ਜਿਹੜਾ ਬਿਜਲੀ ਵਾਲੀਆਂ ਤਾਰਾਂ ਥੱਲੇ ਦੀ ਜਾਂਦਾ ਇਹ। ਤੇ ਆਹ ਵੱਡੀਆਂ ਲਾਈਨਾਂ ਕੋਲ ਦੀ ਜਾਂਦੀਆਂ ਐ ਆ ਵੀ ਚੱਕ ਹੀ ਨਾ ਲੈਣ। ਆਪਾਂ ਚੱਲੇ ਲੁਧਿਆਣਾ ਜ਼ਿਲ੍ਹੇ 'ਚ ਜਾਗਰਣ ਜੀ,
ਖੰਨਾ ਖੰਨਾ ਜ਼ਿਲ੍ਹਾ ਲੁਧਿਆਣਾ, ਰਾਉਣੀ, ਪਿੰਡ ਰਾਉਣੀ।
ਖਾਸ ਹੀ ਖੰਨੇ ਚੱਲੇ ਆ। ਲਓ ਜੀ, ਅੱਜ ਅਸੀਂ ਚੱਲੇ ਆ ਜਾਗਰਣ ਤੇ ਖੰਨੇ, ਪਿੰਡ ਰੌਣੀ, ਪਿੰਡ ਰੌਣੀ ਚੱਲੇ ਆ। ਤੇ badhni ਤੋਂ ਸਾਨੂੰ ਡਾਕਟਰ ਸਾਹਿਬ ਛੱਡਣ ਚੱਲੇ ਆ ਤੇ ਕੈਮਰੇ ਵਾਲਾ ਬਹੁਤ ਫਲੈਟ ਆ।
ਬੌਡਿਓ ਬੌਡਿਓ ਫਲੈਟ ਆ ਇਹਨਾਂ ਦੀ,
ਸਾਨੂੰ ਚਾਰ ਸੌ ਸੱਤ ਆ ਕਿਹੜੀ ਆ?
ਪਤਾ ਨਹੀਂ ਉੱਥੇ ਬੌਡੇ ਖੜਾ ਹੋਊਗਾ ਜਹਾਜ਼, ਦੇਖ ਲਿਓ ਕਿਹੜਾ।
ਹਾਂ,
Bolero helicopter.
Bolero pickup, Bolero pickup.
helicopter. ਤੇ ਪਿੱਛੇ ਨਾਲ ਆ ਮਿੰਦਰੀ ਐਡਵਾਂਸ ਹੈ, ਇਹਨੂੰ ਪਹਿਲਾਂ ਚੜਾਉਣਾ।
ਇਹ ਜਾ ਰਹੇ ਆ ਐਡਵਾਂਸ ਜੀ ਪਹਿਲਾਂ, ਇਹਨਾਂ ਨੇ ਪਹਿਲਾਂ ਜਾਣਾ ਉੱਥੇ ਤੇ ਆਪਾਂ ਮਿਲਦੇ ਆ ਰਾਤ ਨੂੰ।
ਹਾਂ
ਤੇ ਇਹਨਾਂ ਦੀ ਫਲੈਟ ਆ ਬੌਡਿਆਂ ਤੋਂ ਰਾਉਣੀ ਦੀ, ਤੇ ਬਾਕੀ ਦੀ ਜਰਨੀ ਤੁਹਾਨੂੰ ਇਹ ਦਿਖਾਊਗਾ ਉੱਥੇ ਜਹਾਜ਼ ਦੇ ਵਿੱਚ ਕਿਵੇਂ ਜਾ ਰਹੇ ਆ ਇਹ ਜਹਾਜ਼ ਤੇ।
ਸਹੀ ਹੈ, ਸਹੀ। ਹਾਂ, ਕਿਵੇਂ ਅਸੀਂ ਜਾਂਦੇ ਆ ਜਹਾਜ਼ ਦੇ ਵਿੱਚ।
ਹੁਣ ਮੈਂ ਇਹਨਾਂ ਨੂੰ ਛੱਡਣ ਚੱਲਿਆ ਬੌਡੇ।
ਸਹੀ।
ਬਿੰਦਰੀ ਫੋਨ ਲਾ ਕੇ ਪੁੱਛ ਕੇ ਦਮਨ ਨੂੰ ਕਿੱਥੇ ਆ ਗਿਆ। ਉਹਨੇ ਡਰਾਈਵਰ ਨੇ ਲੇਟ ਕਰਾਤਾ ਯਾਰ ਸਾਰਾ।
ਬੁੜਿਆਂ ਦਾ ਵੀ ਕਿਰਾਇਆ ਮਾਫ ਕਰਤਾ ਹਨਾ ਸਰਕਾਰ ਨੇ, ਵੇਖ ਲਾ, ਤੇ ਬੁੜੀਆਂ ਦਾ ਵੀ ਕਰਤਾ। ਹਾਂ, ਨੌਜਵਾਨਾਂ ਦਾ ਨਹੀਂ ਕੀਤਾ, ਇਹ ਵੀ ਹੋਣਾ ਚਾਹੀਦਾ।
ਇਹ ਵੀ ਹੁਣ
ਲਓ ਜੀ, ਡਾਕਟਰ ਸਾਹਿਬ ਪਿੰਡ ਨੂੰ ਮੁੜ ਚੁੱਕੇ ਆ ਤੇ ਅਸੀਂ ਏਅਰਪੋਰਟ ਤੇ ਖੜੇ ਆ। ਪਿੰਦਰੀ ਖੜਾ ਏਅਰਪੋਰਟ ਤੇ। ਇਹ ਕਿਹੜਾ ਏਅਰਪੋਰਟ ਆ ਪਿੰਦਰੀ ਇਹ? ਹੈ ਬੌਡਿਆਂ ਵਾਲਾ ਏਅਰਪੋਰਟ ਆ, ਇੱਥੇ ਜਹਾਜ਼ ਆਉਣਾ ਸਾਡਾ।
ਇਹ ਬੌਡਿਆਂ ਦਾ।
ਬੌਡਿਆਂ ਵਾਲੇ ਏਅਰਪੋਰਟ ਤੇ ਬੈਠੇ ਆ ਸੀ ਤੇ ਠੰਡਾ ਲੈ ਲਿਆ ਬਿੰਦਰੀ ਨੇ, ਘਬਰਾਹਟ ਹੁੰਦੀ ਸੀ। ਤੇ ਸਾਡਾ ਜਹਾਜ਼ ਆਉਣ ਵਾਲਾ ਹੀ ਆ।
ਅਸੀਂ ਅੱਜ ਸ਼ੂਟ ਤੇ ਚੱਲੇ ਆ ਜੀ, ਆਪਣੀ ਫਿਲਮ ਬਣਾਉਣ ਚੱਲੇ ਅੱਜ।
ਕਿਹੜੀ ਫਿਲਮ ਬਣਾਉਣੀ ਆ?
ਰੁਪਿੰਦਰ ਗਾਂਧੀ ਵਾਲੀ ਫਿਲਮ, ਉਹਦਾ ਸ਼ਾਟ ਲੈਣ ਚੱਲੇ ਅੱਜ।
ਹਾਂ, ਦੁਬਾਰਾ ਸ਼ੂਟ ਕਰਨੀ ਆ। ਦੁਬਾਰਾ ਸ਼ੂਟ ਕਰਨ ਲੱਗਿਆ ਬਿੰਦਰੀ, ਉਦੋਂ ਸਹੀ ਨਹੀਂ ਬਣੀ ਸੀ।
ਹਾਂਜੀ,
ਬਸ ਜਹਾਜ਼ ਸਾਡਾ ਆਉਣ ਵਾਲਾ ਹੀ ਆ।
ਜਾਂ ਇੰਨਾ ਸੰਗਲ ਹੀ ਖੜਾ ਸਾਡਾ। ਬਸ ਕਰ।
ਅੱਜ ਤੇਰਾਂ ਅਪ੍ਰੈਲ ਵਿਸਾਖੀ ਵਾਲਾ ਦਿਨ ਆ, ਜਿਸ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀ। ਤੇ ਬੌਡਿਆਂ ਵਾਲੇ ਅੱਡੇ ਤੇ ਬੱਚੇ ਛੋਟੇ ਛੋਟੇ ਜਿਹੜੇ ਛਬੀਲ ਲਾਈ ਬੈਠੇ ਆ ਤੇ ਬੱਸ ਵਾਲਿਆਂ ਨੂੰ ਜਲ ਛਕਾ ਰਹੇ ਆ। ਤੇ ਸੋ ਛੋਟੇ ਛੋਟੇ ਬੱਚਿਆਂ ਵੱਲੋਂ ਇਹ ਜਿਹੜਾ ਉਦਮ ਆ, ਤੇ ਗੁਰੂ ਸਾਹਿਬ ਇਹਨਾਂ ਦੀ ਮਨੋਕਾਮਨਾ ਪੂਰੀ ਕਰੇ ਤੇ ਚੜ੍ਹਦੀ ਕਲਾ ਰੱਖੇ, ਇਹੀ ਅਰਦਾਸ ਕਰਦੇ ਆ। ਲਓ ਜੀ, ਜਿਹੜਾ ਬੌਡੇ ਏਅਰਪੋਰਟ ਤੇ ਜਹਾਜ਼ ਆ ਗਿਆ ਸਾਡਾ, ਤੇ ਜੇ ਮੀਂਹ ਮੂੰਹ ਆ ਗਿਆ ਦਮਨ ਉਤਰਨਾ ਪੈਣਾ ਤੁਹਾਨੂੰ।
ਕੋਈ ਨਹੀਂ
ਹਾਂ, ਇਹ ਤਾਂ ਆਪਣੀਆਂ ਜ਼ੁਲਫਾਂ ਬਖੇਰਨਗੇ ਮਿੱਤਰਾ। ਇਹੋ ਜਿਹੇ ਹਾਲਾਤ ਹੋ ਗਏ ਮੰਦਰੀ, ਹੁਣ ਬੈਠਣਾ ਵੇਖ ਕਿੱਥੇ ਆ ਜਹਾਜ਼ ਤੇ। ਇੰਨਾ ਤਾਂ ਬੈਠਾਂਗੇ ਯਾਰ, ਆ ਤਾਂ ਕੁੱਤੇ ਖਾਣੀ ਆ। ਕਿਵੇਂ ਆ ਨੀ ਆਓ ਨਾ ਪੰਜਾਬੀ ਚ ਬੋਲਦੇ ਆ ਨਾ ਚਾਈਨੀਜ਼ ਬੋਲਦੇ ਆ, ਇਹ ਮੈਨੂੰ ਹੋਰ ਕੰਟਰੀ ਦੇ ਲੱਗਦੇ ਆ। ਲਓ ਜੀ, ਬੌਡੇ ਏਅਰਪੋਰਟ ਤੋਂ ਜਿਹੜਾ ਸਾਡਾ ਜਹਾਜ਼ ਲੈਂਡ ਹੋ ਗਿਆ, ਹੁਣ ਅਸੀਂ ਚੱਲੇ ਆ। ਤੇ ਆ ਵੀ ਬਾਈ ਨਾਲ ਬੈਠੇ ਆ। ਤੁਸੀਂ ਕਿੱਥੋਂ ਆਏ ਆ ਬਾਈ? ਲੈ ਓਏ, ਹੋ ਗਿਆ ਕੰਮ ਆ ਤਾਂ, ਮੀਂਹ ਪੈਣ ਲੱਗ ਗਿਆ।
ਅੱਜ ਕਰ ਸ਼ੇਰਾਂ ਵਾਲੀ ਦਾ ਬੋਲ ਸੱਚੇ ਦਰਬਾਰ ਕੀ ਜੈ, ਦਰਬਾਰ ਕੀ ਜੈ।
ਸੱਚੇ ਦਰਬਾਰ ਕੀ ਜੈ। ਸੋ ਤੇ ਜਹਾਜ਼ ਤੇ ਅਸੀਂ ਚੱਲੇ ਆ, ਤੇ ਆਹ ਬਾਈ ਸਾਡੇ ਨਾਲ ਆ ਕੇ ਕੈਮਰਾ ਬੰਦ ਰਹਿ ਗਿਆ ਜੀ ਸਾਡਾ ਦੱਸਣਾ। ਇਹ ਦੂਜੀ ਕੰਟਰੀ ਤੋਂ ਆ, ਸੈਦੋ ਤੋਂ ਆ ਇਹ, ਅਸੀਂ ਬੌਡਿਆਂ ਤੋਂ ਚੜੇ ਆ।
ਸੈਂਟਰ ਕੇ ਏਅਰਪੋਰਟ।
ਓਏ ਕੱਟ ਜੇ ਨਾ ਮਾਰ ਓਏ। ਮਿੰਦਰੀ ਕੀ ਫੀਲ ਹੋ ਰਿਹਾ? ਤੇ ਵਿਸਾਖੀ ਵਾਲਾ ਦਿਨ ਆ, ਸਾਡੀ ਵਿਸਾਖੀ ਵੇਖ ਲਓ।
ਸਤਿ ਸ੍ਰੀ ਅਕਾਲ ਜੀ।
ਆਹ ਜਾ ਕਣਕਾਂ ਪੱਕੀਆਂ ਪਈਆਂ ਮੇਰੇ ਵੀਰੋ, ਤੇ ਕਣਕਾਂ ਬਸ ਵੱਢਣ ਨੂੰ ਤਿਆਰ ਆ। ਜੇ ਇਹ ਮਾਰਨਗੇ, ਮੈਂ ਤਾਂ ਨਹੀਂ ਜਾਣਾ ਗਾਂਹ ਨੂੰ ਤੁਹਾਡੇ ਨਾਲ।
ਡੈਡੀ ਦਾ ਵੀਡੀਓ ਕਾਲ ਆ
ਇਹ ਹੈ ਕਿਹੜਾ ਵਾ ਇਹ?
ਹੈ।
ਇਹ ਗੱਡੀ ਕਿਹੜੀ ਹੈ?
ਇਹ ਇਹ ਬਲੈਰੋ ਪਿਕਅਪ, ਬਲੈਰੋ ਪਿਕਅਪ।
ਚਾਰ ਸੌ ਹੈ ਪਤਾ ਨਹੀਂ। ਉਹ ਇਹ ਵੀ ਆਪ ਦਾ ਹੀ ਬਣਾਇਆ ਲੱਗਦਾ ਇਹਨਾਂ ਦਾ ਜਾਊਂਗਾ ਆ।
ਪੀਜ਼ੇ ਵਾਲੇ ਬਾਕਸਿਆਂ ਤੇ ਇੰਨਾ ਕੁੱਚੀ ਬੈਠੇ ਆ ਮੇਰੇ ਵੀਰੋ ਵੀ ਜੇ ਐ ਕੈਮਰੇ ਨਾਲ ਬਲੌਗ ਬਣਾਉਣ ਦੀ ਸੋਚਦੇ ਆ ਤਾਂ ਐ ਲੱਗਦਾ ਵੀ ਤਾਂ ਤਾਰਾਂ ਨਾਲ ਹੱਥ ਨਾ ਲੱਗ ਜੇ, ਤੇ ਐ ਵੀ ਨਿਗਾਹ ਰੱਖਣੀ ਪੈਂਦੀ ਵੀ ਕਿਸੇ ਦਰਖਤ ਦੇ ਨਾਲ ਜਿਹੜਾ ਹਾਂ ਦਰਖਤ।
ਜਹਾਜ਼ ਤਾਰਾਂ ਦੇ ਥੱਲੇ ਥੱਲੇ ਜਾਂਦਾ।
ਇਹ ਪਹਿਲਾ ਜਹਾਜ਼ ਆ ਜਿਹੜਾ ਬਿਜਲੀ ਵਾਲੀਆਂ ਤਾਰਾਂ ਥੱਲੇ ਦੀ ਜਾਂਦਾ ਇਹ। ਤੇ ਆਹ ਵੱਡੀਆਂ ਲਾਈਨਾਂ ਕੋਲ ਦੀ ਜਾਂਦੀਆਂ ਐ ਆ ਵੀ ਚੱਕ ਹੀ ਨਾ ਲੈਣ।
ਉਹ ਭੈਣ।
ਜਿਹੜੀਆਂ ਪਿੰਦਰੀ ਦੇ ਸਿਰ ਕੋਲ ਦੀ ਲੰਘਦੀਆਂ ਤੇ ਦਰਖਤਾਂ ਦੇ ਡਾਹਣੇ ਵੀ, ਤੇ ਕਦੇ ਵੀ ਜਿਹੜਾ ਕਿਸੇ ਵੀ ਵਕਤ ਜਿਹੜਾ ਪਿੰਦਰੀ ਦਾ ਸਿਰ ਆ ਉਸ ਦਾ ਨੁਕਸਾਨ ਹੋ ਸਕਦਾ ਮੇਰੇ ਵੀਰੋ। ਬਹੁਤ ਔਖੇ ਆ ਇਹ ਕੰਮ ਕਰਨੇ। ਆਹ ਦੇਖੋ ਵੀ ਜਿਹੜਾ ਖੇਤੋਂ ਮੈਂ ਬੱਕਰੀ ਫਿਰ ਰਹਾ ਹੈ ਤੇ ਕਣਕ ਪੱਕੀ ਹੋਈ ਆ, ਵਿਸਾਖੀ ਵਾਲਾ ਦਿਨ ਆ। ਤੇ ਹੁਣ ਅਸੀਂ ਜਹਾਜ਼ ਦੇ ਉੱਤੋਂ ਉਤਰੇ ਤੇ ਮੀਂਹ ਪੈਣ ਲੱਗ ਗਿਆ ਕਰਕੇ ਸਾਨੂੰ ਵਿੱਚ ਬਹਿਣਾ ਪੈ ਗਿਆ। ਦੂਰ ਤੋਂ ਹੀ ਕਣਕਾਂ ਵੇਖ ਸਕਦੇ ਮੇਰੇ ਵੀਰੋ। ਤੇ ਲਓ ਜੀ, ਹੁਣ ਜਹਾਜ਼ ਦੇ ਵਿੱਚ ਆ ਗਏ ਆ। ਨਿੰਦਰੀ ਹੁਣੀ ਤਾਂ ਵਾ ਤੇ ਸਾਡਾ ਡਰਾਈਵਰ ਆ। ਤੇ ਆਪਾਂ ਕਿਹੜੀ ਕੰਟਰੀ ਤੋਂ ਬਾਈ?
ਨਿਹਾਲ ਸਿੰਘ।
ਨਿਹਾਲ ਸਿੰਘ ਵਾਲੀ। ਇਹ ਨਿਹਾਲ ਸਿੰਘ ਵਾਲੀ ਕੰਟਰੀ ਤੋਂ ਆ। ਹੁਣ ਅਸੀਂ ਖੰਨੇ ਚੱਲੇ ਆ ਜਹਾਜ਼ ਲੈ ਕੇ। ਤੇ ਤੂੰ ਬਾਈ?
ਬਈ ਉੱਥੇ ਚੱਲੇ ਬਈ ਤੁਹਾਡੇ ਨਾਲ ਹੀ।
ਨਹੀਂ ਨਹੀਂ, ਕੰਟਰੀ ਕਿਹੜੀ ਆ ਆਪਣੀ?
ਨਿਹਾਲ ਸਿੰਘ ਵਾਲਾ ਜੀ।
ਨਿਹਾਲ ਸਿੰਘ ਵਾਲਾ ਹੀ ਆ ਸਾਰੇ। ਦਸਾਂਝਾਂ ਵਾਲਾ ਚੱਲ ਰਿਹਾ ਮੇਰੇ ਵੀਰੋ, ਤੇ ਮੁੰਡੇ ਪੂਰਾ ਇੰਜੋਏ ਕਰ ਰਹੇ ਆ ਜਹਾਜ਼ ਤੇ। ਨਹਿਰ ਦੇ ਕਿਨਾਰੇ ਆ ਗਏ ਆ, ਉਤਰਨਗੇ ਹੁਣ। ਤੇ ਇਹ ਲੈ ਵੀ ਖੋਲ ਵਾਰੀ ਤੇ ਐ ਆ ਗਏ। ਉਹ ਤੇਰਾ ਭਲਾ ਹੋ ਤਾਂ ਨਾਕਾ ਓਏ, ਹੋਰ ਨਾ ਕੇਸ ਚੱਲਦਾ, ਕੇਸ ਚੱਲਣਾ ਪਵੇ ਕਿਤੇ। ਉਹ ਲਾਇਸੈਂਸ ਲਸੂੰਸ ਹੈਗਾ ਤੁਹਾਡੇ ਕੋਲੇ? ਲਓ ਜੀ, ਆਹ ਖੜਾ ਸਾਡਾ ਜਹਾਜ਼ ਤੇ ਆਹ ਫਿਰਦਾ ਪਿੰਦਰੀ। ਤੇ ਹੁਣ ਇੱਥੇ ਲੈਂਡ ਕੀਤਾ ਵਾ, ਇੱਥੇ ਖੜੇ ਆ ਕੇਰਾਂ। ਇਹ ਰਾਏਕੋਟ ਇਥੋਂ ਚੌਦਾਂ ਕਿਲੋਮੀਟਰ ਹੈ। ਲੈ ਬਈ ਜਹਾਜ਼ ਉਤਰਿਆ, ਇੱਥੇ ਨਹਿਰ ਤੇ ਖੜੇ ਆ ਤੇ ਨਹਿਰ 'ਚ ਪਾਣੀ ਤੁਰਿਆ ਫਿਰਦਾ। ਲੈ ਹੈ ਨਾ ਕਮਾਲ ਦੀ ਗੱਲ। ਤੇ ਪਿੰਦਰੀ ਖੜਾ, ਪਿੰਦਰੀ ਨਾ ਛਾਲ ਮਾਰੀ ਓਏ। ਓ ਪਿੰਦਰੀ ਮੁੜਿਆ ਲੈ। ਤਾਂ ਡਾਕਟਰ ਨੇ ਉਹ ਤੇ ਬਹਾ ਕੇ ਤੋਰਤਾ, ਕਹਿੰਦਾ ਮੈਂ ਗੱਡੀ ਤੇ ਜਾਣਾ ਸੀ। ਉਹ ਛਾਲ ਨਾ ਮਾਰੀ ਭੈਣ ਦਿਆ ਵੀਰਾ, ਮੁੜਿਆ, ਫੜ ਲੋ ਇਹਨੂੰ। ਓਏ
ਪਿੱਛੇ।
ਆ ਸਾਡੇ ਦਮਨ ਸਾਹਿਬ ਸਾਰੇ ਇੱਥੇ ਜਹਾਜ਼ ਲੈਂਡ ਕੀਤਾ। ਦਮਨ, ਕੀ ਮਹਿਸੂਸ ਕਰ ਰਹੇ ਜਹਾਜ਼ ਤੇ ਆ ਕੇ?
ਬਹੁਤ ਵਧੀਆ ਕਰਦੇ ਜੀ।
ਤੇ ਪੁਲਿਸ ਨੇ ਇੱਥੇ ਲਿਖਿਆ ਸੀਗਾ ਠਹਿਰੋ, ਨਾਕਾ ਸੀ। ਦਮਨ ਕਹਿੰਦਾ ਵੀ ਠਹਿਰ ਜਾਓ ਫਿਰ।
ਕਿੱਧਰ ਗਿਆ?
ਆ ਜਾਓ, ਆ ਜਾਓ, ਮਾੜਾ ਜਿਹਾ ਬਾਪੂ ਨੂੰ ਮਿਲਦੇ ਆ। ਤੇ ਇੱਧਰ ਆਏ, ਇੱਥੇ ਜਿਹੜਾ ਇਹ ਬੱਸ ਸਟੈਂਡ ਆ, ਇੱਥੇ ਆਏ ਬਾਪੂ।
ਆ ਵੀ ਖਾ ਲੋ ਬੇਟਾ,
ਆਏ ਹਾਏ, ਮਰੂੰਡਾ ਖਾ ਲਓ ਬਾਬੇ ਦਾ। ਤੇ ਬਾਬਾ ਬੱਸ ਸਟੈਂਡ ਆ ਇਹ?
ਆ ਖਾ ਲੋ, ਦਾ ਕੋਈ ਨਹੀਂ।
ਨਹੀਂ, ਇਹ ਬੱਸ ਸਟੈਂਡ, ਬੱਸ ਸਟੈਂਡ ਆ, ਬੱਸ ਸਟੈਂਡ ਆ ਇੱਥੇ।
ਹਾਂ ਹਾਂ,
ਠੀਕ, ਕਿੱਥੋਂ ਦਾ ਬਣਦਾ ਇਹ?
ਇਹ ਕਲਿਆਣ ਦਾ।
ਇਹ ਕਲਿਆਣ ਹੈ?
ਹਾਂ, ਕਲਿਆਣ ਦਾ।
ਠੀਕ ਆ, ਇੱਥੇ ਕਲਿਆਣ ਵਾਲਾ ਬੱਸ ਸਟੈਂਡ ਵੱਜਦਾ ਹੈ।
ਹਾਂ,
ਤੇ ਕਲਿਆਣ ਵਾਲੇ ਬੱਸ ਸਟੈਂਡ ਤੇ ਤੇ ਇੱਥੇ ਬਾਪੂ ਆ ਤੇ ਇਹਦੀ ਇੱਥੇ ਆ ਦੁਕਾਨਦਾਰੀ।
ਇਹ ਦਾ ਬੋਲਦੇ
ਤੇ ਬਾਪੂ ਕੋਲੋਂ ਆ ਕੇ ਬਾਈ ਸਮਾਨ ਸਮੂਨ ਲੈ ਕੇ ਜਾਇਆ ਕਰੋ।
ਹਾਂ ਜਾਵਾ
ਠੀਕ ਆ ਬਾਪੂ? ਹਾਂ, ਹੋਰ ਬਾਪੂ?
ਲਿਆਉਂਦਾ ਲੈ, ਲਿਆਉਂਦਾ ਲੈ, ਠੀਕ ਆ, ਲਿਆਉਂਦਾ ਲੈ, ਲਿਆਉਂਦਾ ਲੈ ਵੀ ਰੱਬ ਤੈਨੂੰ ਤਾਂ ਰੱਬ ਬਹੁਤਾ ਹੀ ਦੇਊ।
ਹੋਰ ਤੇ ਬਾਪੂ ਇੱਥੇ ਖੜਾ ਹੁੰਦਾ ਵਿਚਾਰਾ। ਤੇ ਹਾਂ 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 ਤੇ ਕਲਿਆਣ ਵਾਲੇ ਬੱਸ ਸਟੈਂਡ ਤੇ ਇੱਥੇ ਬਾਪੂ ਹੁੰਦਾ, ਇੱਥੇ ਰੇਹੜੀ ਲਾਈ ਆ ਬਾਪੂ ਦੀ ਵਿਚਾਰੇ ਦੀ।
ਹਾਂ, ਹੋਰ ਲੈ ਲਓ, ਮੁੰਡੇ ਹੁੰਦੇ ਖਾ ਲਓਗੇ ਤਾਂ ਕਿਹਾ ਵਧੀਆ ਸਵਾਦ
ਤੇ ਖਾ ਪੁੱਤ, ਕੋਈ ਨਹੀਂ।
ਉਹ ਬਾਬਾ ਬਿਮਾਰ
ਆ ਇਹ।
ਤੇ ਜ਼ਰੂਰ ਇੱਥੇ ਆ ਕੇ
ਖਾਂਦੇ ਦਾ ਪਤਾ ਨਹੀਂ ਤੇਰੀ ਸਰਮੋ ਸਰਮੀ ਕਿਵੇਂ ਰਹਿਣਾ।
ਤੇ ਪ੍ਰੋਗਰਾਮ ਤੇ ਚੱਲੇ, ਚਾਰ ਦਿਨ ਹੋ ਗਏ।
ਇਹੀ ਚੀਜ਼ ਹੁੰਦੀ ਆ ਹਨਾ।
ਸਵਾਦ ਲੱਗਣਗੇ।
ਤੇ ਤੇ ਲਓ ਜੀ, ਕਲਿਆਣ ਦੇ ਬੱਸ ਸਟੈਂਡ ਤੇ ਇੱਥੇ ਬਾਪੂ ਆ। ਤੇ ਪਿੰਦਰੀ ਨੇ ਬਾਪੂ ਤੋਂ ਮਰੂੰਡਾ ਲਿਆ। ਪਿੰਦਰੀ ਪੈਸੇ ਦੇ ਤੇ ਓਏ। ਪਿੰਦਰੀ ਦਾ ਪਤਾ ਨਹੀਂ, ਇਹੋ ਜਿਹਾ ਚੱਕ ਕੇ ਭੱਜ ਜਾਂਦਾ ਰੇਹੜੀ ਤੋਂ ਚੀਜ਼।
ਕੋਈ ਨਹੀਂ,
ਕੋਈ ਨਾ ਬਾਬਾ ਆਪਣੇ।
ਬਾਬਾ ਤਾਂ ਆਪਣਾ
ਚਲੋ ਫਿਰ
ਕੋਈ ਨਹੀਂ।
ਹੀ ਆ।
ਜਹਾਜ਼ ਤੇ ਚੜੋ, ਜਹਾਜ਼ ਤੇ ਚੜੋ ਬਈ, ਜਹਾਜ਼ ਤੇ ਚੜ੍ਹਦੇ
ਇਹ ਜਾ ਕੇ ਭੱਜ ਕੇ ਜਾਵਾਂਗੇ ਕੀ ਮੈਂ
ਚੱਲ ਯਾਰ,
ਨੇ ਫਿਰ।
ਮੇਰਾ ਮਰਨ ਲੱਗਿਆ ਤਾਂ
ਚੱਲਦੇ ਆ।
ਚਲੋ ਬੈਠੋ ਬਾਹਰ।
ਹਾਂ, ਚੱਲਦੇ ਦੋ ਮਿੰਟ, ਕੋਈ ਨਹੀਂ,
ਕੋਈ ਨਹੀਂ।
ਮੁੰਡਾ ਬਹੁਤ ਸਵਾਦ ਹੈ ਬਾਬਾ ਤੇਰਾ।
ਚੱਲਦੇ ਚੱਲਦੇ ਬਾਪੂ ਕੋਲੇ ਖੜੇ ਯਾਰ।
ਹਾਂ, ਮਰੂੰਡਾ ਬਾਈ ਗਿਆ ਬਿਜੇ ਤਾਂ ਹੀ ਦਾ ਕਹਿਣਾ।
ਹਾਂ ਹਾਂ ਹਾਂ
ਇੱਕ ਨੰਬਰ ਆ।
ਅੱਗੇ ਵੀ ਖਾਧਾ ਤੁਸੀਂ ਮੇਰੇ ਕੋਲੋਂ,
ਹਾਂ ਜੀ, ਹਾਂ,
ਓਏ ਆਉਂਦੇ ਰਹਿੰਦੇ ਬਾਬਾ।
ਅੱਗੇ ਵੀ ਖਾਧਾ ਤੁਸੀਂ
ਕਹਾਂ ਬੈਠ ਜਾ
ਠੀਕ ਠੀਕ।
ਮਰੂੰਡਾ ਮੇਰੇ ਕੋਲੋਂ। ਇੱਕ ਹੋਰ ਲੈ ਲਓ, ਕੋਈ ਹੋਰ ਲੈ ਲਓ
ਚਲੋ
ਤੇ ਬਾਪੂ
ਕੋਈ।
ਯਾਰ,
ਤੁਹਾਡਾ ਕਿਹੜਾ ਪਿੰਡ ਆ?
ਹਾਂ
ਮੱਦੀ ਆ ਜਾ।
ਤੁਹਾਡਾ ਕਿਹੜਾ ਪਿੰਡ ਆ?
ਹਾਂ, ਕਲਿਆਣ ਹੀ ਹੈ ਜੀ।
ਤੁਹਾਡਾ ਪਿੰਡ ਕਿਹੜਾ? ਕਲਿਆਣ ਹੀ ਆ, ਠੀਕ ਹੈ, ਠੀਕ
ਹਾਂ, ਆਹ ਦੇ ਕਲਿਆਣ ਨਾਲ ਆ, ਆਹ ਕਲਿਆਣ ਨਾਲ
ਹੈਂ। ਠੀਕ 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 ਹੈ। ਕਿੰਨੇ ਤੁਹਾਡੇ?
ਦੋ ਹੀ ਮੁੰਡੇ ਆ।
ਦੋ ਮੁੰਡੇ ਆ, ਉਹ ਕਰਦੇ ਕੰਮ ਕਾਰ?
ਹਾਂ, ਤੁਰੇ ਹਾਂ ਕੰਮ ਕਰਦੇ ਆ,
ਠੀਕ ਹੈ, ਠੀਕ ਹੈ।
ਕਰਦੇ ਆ।
ਤੇ ਅੱਗੇ ਵੀ ਰੇਹੜੀ ਲਾਉਣੇ ਕਿ ਸ਼ੁਰੂ ਹੀ ਦੋ ਕੁ ਮਹੀਨਿਆਂ ਤੋਂ ਕੀਤਾ ਤੁਸੀਂ?
ਨਹੀਂ, ਮੈਂ ਅੱਗੇ ਵੀ ਲਾਉਣਾ ਜੀ ਰੇਹੜੀ, ਮੈਂ ਸਕੂਲ 'ਚ ਹੀ ਲਾਉਂਦਾ ਸੀ ਬੱਚਿਆਂ ਦੇ।
ਠੀਕ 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 ਠੀਕ
ਹਾਂ, ਬੱਚਿਆਂ ਦੇ ਸਕੂਲ 'ਚ ਹੀ ਲਾਉਂਦਾ ਸੀ।
ਠੀਕ ਠੀਕ।
ਉਹ ਮੈਂ ਤੁਰਨ ਤੋਂ ਹੋਰ ਤਾਂ ਕੋਈ ਕੰਮ ਹੁੰਦਾ ਨਹੀਂ, ਵਿਹਲਿਆਂ ਨੂੰ ਜੀ ਨਹੀਂ ਲੱਗਦਾ।
ਹਾਂ, ਅਜੀ ਨਹੀਂ ਲੱਗਦਾ। ਠੀਕ ਆ, ਠੀਕ ਆ, ਚਲੋ ਟਾਈਮ ਹੋ ਜਾਂਦਾ, ਬਣ ਜਾਂਦੇ ਆ।
ਮਾੜਾ ਮੋਟਾ ਦਾ ਦੁੱਧ ਪਾਣੀ ਚੁੱਕੇ ਬਣ ਜਾਂਦਾ ਵੀ ਥੋੜ੍ਹੇ ਥੋੜ੍ਹੇ ਨਾਲ ਬਸ
ਹਾਂ, ਮਹਿੰਗਾਈ ਆ।
ਕੋਈ ਨਾ ਹਾਲ ਲਗਾ ਤੂੰ ਬਾਬਾ ਤੇ
ਆਹ ਤਾਂ ਦੁੱਧ ਪਾਣੀ ਲੈ ਜਾਂਦਾ, ਦੁੱਧ ਵੀ ਸੱਤਰ ਰੁਪਏ ਕਿਲੋ ਆ।
ਹੋ ਗਿਆ, ਹੋ ਗਿਆ ਬਾਪੂ, ਕਿਸੇ ਦੇ ਬਾਸ ਦੀ ਗੱਲ ਨਹੀਂ।
ਆਹ ਤਾਂ ਹੀ ਦਾ ਨਾ ਤਾਂ ਕਰਕੇ ਨਾ ਤੁਰੇ ਫਿਰਦੇ ਆ।
ਹੋਰ ਚੱਲ ਠੀਕ ਆ ਬਾਪੂ, ਮਿਲਦੇ ਆ, ਕੋਈ ਨਹੀਂ।
ਸਭ ਜਿਉਂਦਾ ਰਹਿ।
ਚਲੋ ਵੀ ਚੜੋ ਜਹਾਜ਼ ਤੇ, ਲੈ ਵੀ।
ਚਲੋ ਗਈ।
ਤੇ ਦਮਨ ਹੁਣੀ ਜਹਾਜ਼ ਤੇ ਚੜ੍ਹ ਚੱਲੇ ਆ।
ਚੱਲ ਬਈ ਤੇ
ਮੈਂ ਤਾਂ ਬਾਅਦ ਚ ਚੜੂ।
ਓਏ ਕਹਿੰਦਾ ਮੁੰਡਾ ਹੋ ਲੈ ਲੋ, ਖਾਂਦੇ ਉੱਤੇ ਖਾਈ ਆ।
ਨਾ ਨਾ, ਬਸ ਬਾਪੂ, ਚੱਲ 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 ਵੀ।
ਆਜੋ
ਮੈਂ ਨਹੀਂ ਚੱਲਦਾ ਮੈਂ।
ਮੁੰਡਾ ਖਾਂਦੇ ਜਾਵਾਂਗੇ, ਆਜੋ ਜਹਾਜ਼ ਤੇ।
ਕਿਉਂ ਇਹ ਵਿਚਰਾ ਬੈਠਾ ਓਏ, ਖੜੀ ਖੜੀ ਇੱਥੇ।
ਆ ਕੰਮ ਚਲਾਇਆ ਰੇਹੜੀ ਦਾ। ਥੋੜੀ ਤਾਂ ਸਹੀ।
ਇਹ ਕਹਿੰਦਾ ਮੈਂ ਦਾਲ ਦਾ ਕੰਮ ਚਲਾਉਣਾ ਆ, ਰੇਹੜੀ ਲਾਉਣ ਨੂੰ ਫਿਰਦਾ ਏ
ਮੈਂ ਨਹੀਂ ਰੇੜੀ ਲੈਣ ਫਿਰਦਾ।
ਨਹਿਰ ਤੇ। ਚੱਲ ਚੱਲ ਗਿਆ ਹੁਣ, ਕੋਈ ਨਹੀਂ। ਵੇਖੋ, ਪਹਿਲਾਂ ਨਹਿਰ 'ਚ ਛਾਲ ਮਾਰਦਾ ਸੀ, ਇਹ ਮਸਾਂ ਮੋੜ ਕੇ ਲਿਆਂਦਾ। ਤੇ ਡਾਕਟਰ ਸਾਹਿਬ ਬਹਿੰਦਾ ਨਹੀਂ। ਤੁਸੀਂ ਐਂ ਬੰਦਿਆਂ ਦਾ ਧਿਆਨ ਰੱਖਿਆ ਕਰੋ, ਫਿਰ ਰਾਹ 'ਚ ਆ ਕੇ ਵਿਚਰ ਜਾਂਦੇ ਆ, ਇਹਨਾਂ ਨੂੰ ਅੱਡ ਗੱਡੀ ਕਰਕੇ ਦਿਆ ਕਰੋ ਵਿਚਾਰੇ ਨੂੰ। ਚੱਲ ਚੜ ਜਾ, ਦਮਨ ਸਾਉਣ ਵਾਲਾ ਤੇਰੇ ਨਾਲ, ਘਬਰਾਈ ਨਾ, ਚੱਲ ਜਾ ਤੇ
ਜਹਾਜ਼ ਤੇ ਲੈਂਡ ਹੋਣ ਲੱਗੂ ਬਾਈ ਓਏ। ਇਹਦੀ ਵੀ ਬੁਲਾਈ ਦੀ ਆ ਕੋਈ ਤਾਂ।
ਜੈ ਮਾਤਾ ਦੀ। ਬਸ ਸੈੱਟ ਆ।
ਫੀਡ ਫੂਡ ਵਾਲਾ ਜੀ।
ਰਾਹ 'ਚ ਬਈ ਜਿਹੜਾ ਇੱਥੇ ਦੋਰਾਹੇ ਵਾਲੀ ਜਿਹੜੇ ਜੌੜੇ ਪੁਲ ਆ, ਉੱਥੇ ਐਕਸੀਡੈਂਟ ਹੋਇਆ ਪਿਆ ਬਹੁਤ ਭਾਰਾ।
ਟਰਾਲਾ ਟਰਾਲਾ ਬਾਰਾਂ ਚੱਕਾ।
ਹਾਂ, ਤੇ ਭੱਠੇ ਕੋਲੇ ਟਰਾਲਾ ਪਲਟਿਆ ਪਿਆ ਤੇ ਬਹੁਤ ਤਕੜਾ ਜਿਹੜਾ ਐਕਸੀਡੈਂਟ ਆ। ਜ਼ਿੰਦਗੀ ਬਹੁਤ ਕੀਮਤੀ ਆ ਬਾਈ, ਦੋ ਮਿੰਟ ਨਾਲ ਕੋਈ ਫਰਕ ਨਹੀਂ ਪੈਂਦਾ ਤੇ ਆਪਦਾ ਧਿਆਨ ਨਾਲ ਜਾਇਆ ਕਰੋ, ਕਿਉਂਕਿ ਇੱਦਾਂ ਦੇ ਜਿਹੜੇ ਹਾਦਸੇ ਵੇਖ ਕੇ ਤੇ ਆਪਾਂ ਵੇਖਦੇ ਹੀ ਰਹਿੰਦੇ ਹਾਂ ਅਕਸਰ ਫੇਸਬੁੱਕ, YouTube 'ਤੇ ਆਪਾਂ ਨੂੰ ਵੇਖਣ ਨੂੰ ਮਿਲ ਜਾਂਦੇ ਆ, ਹੈ ਨਾ, ਤੇ ਮੁੜ ਕੇ ਸਮਾਂ ਹੱਥ ਨਹੀਂ ਆਉਂਦਾ। ਹਾਂ ਬਈ, ਆਹ ਅੰਗਰੇਜ਼ਾਂ ਦੇ ਬਣਾਏ ਹੋਏ ਆ ਸਾਰੇ ਮੇਰੇ ਹਿਸਾਬ ਨਾਲ। ਆਹ ਪੌੜੀਆਂ ਜਾਂਦੀਆਂ ਥੱਲੇ ਨੂੰ, ਹਨਾ, ਇਹ ਗੋਰਿਆਂ ਦੇ ਟਾਈਮ ਟੂਮ ਦੇ ਹੀ ਬਣੇ ਵੇ ਆ। ਹਾਂ, ਪੁਰਾਣੀ ਆ। ਹੈਂ, ਹਾਂ ਹਾਂ। ਕੀ ਏਰੀਆ ਵੱਜਦਾ ਇਹ? ਇਹ ਜੌੜੇ ਬੋਲਾ ਜੀ। ਤੇ
ਚਾਰ ਜ਼ਿਲ੍ਹੇ ਪੈਂਦੇ ਆ ਜੀ, ਲੁਧਿਆਣਾ, ਪਟਿਆਲਾ, ਫਤਿਹਗੜ੍ਹ ਸਾਹਿਬ, ਸੰਗਰੂਰ, ਪੰਜਵਾਂ ਮਲੇਰ।
ਠੀਕ ਹੈ ਜੀ, ਠੀਕ ਆ, ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ। ਪੰਜਵਾਂ ਮਲੇਰਕੋਟਲਾ। ਤੇ ਪਿੰਦਰੀ ਜੇ ਜਾ ਰਹੇ ਆ ਤੇ ਆਹ ਸਾਡਾ ਜਹਾਜ਼ ਚੱਲਿਆ ਤੇ ਉੱਤੇ ਪਿੰਦਰੀ ਬੈਠਾ ਤੇ ਦਮਨ ਸਟੂਡੀਓ। ਆਹ ਸਾਡੇ ਹਾਲਾਤ ਹੋਏ ਪਏ ਆ ਤੇ ਅਸੀਂ ਜੌੜੇ ਪੁਲਾਂ ਤੇ ਫਿਰਦੇ ਆ। ਜੌੜੇ ਪੁਲ ਆ ਤੇ ਜੌੜੇ, ਅੱਛਾ, ਇਹ ਇਦਾਂ ਹੋ ਜਾਂਦਾ ਹਨਾ। ਇੱਕ ਆਹ ਆ ਗਿਆ ਪੁਲ, ਅਸੀਂ ਇੱਥੇ ਆਏ ਖੜੇ ਆ ਤੇ ਇੱਕ ਇੱਧਰ ਪੁਲ ਆ ਬਾਈ ਤੇ ਇੱਕ ਤਾਂ ਲੰਘਦਾ ਹੀ ਲੰਘਦਾ ਹਨਾ, ਤੇ ਤੀਜਾ ਆ ਸੀ ਵੀ ਤਿੰਨ ਪੁਲ ਬਣ ਜਾਂਦੇ ਆ। ਨਹਿਰ ਇੱਕ ਆ ਤੇ ਇੱਥੇ ਦੋ ਆ ਨਹਿਰਾਂ ਜੁੜਦੀਆਂ ਇੱਥੇ ਮੇਰੇ ਹਿਸਾਬ ਨਾਲ, ਤੇ ਤਾਂ ਇਹਨਾਂ ਨੂੰ ਜਿਹੜਾ ਜੌੜੇ ਪੁਲ ਕਿਹਾ ਜਾਂਦਾ। ਇੱਧਰ ਇੱਕ ਆ ਨਹਿਰ, ਇੱਕ ਉਹ ਆ ਗਈ ਉੱਧਰ, ਇੱਕ ਇੱਧਰ ਆ ਗਈ। ਦੇਖੋ ਲੋਕੇਸ਼ਨ, ਇੱਕ ਆ ਜਾਂਦਾ ਪੁਲ, ਇੱਕ ਆ ਹੋ ਗਿਆ, ਇੱਕ ਉਹ ਹੋ ਗਿਆ।
ਜੌੜੇ ਪੁਲਾਂ ਤੋਂ ਜਿਹੜਾ ਆ ਕੇ ਪੁਲੋਂ ਦੁਬਾਰਾ ਤੁਰੇ ਆ ਤੇ ਇੱਥੇ ਰੁਕੇ ਸੀ। ਸਾਨੂੰ ਇੱਕ ਟੈਨਸ਼ਨ ਜੀ ਬਣੀ ਵੀ ਸੀਗੀ ਤੇ ਅਸੀਂ ਇੱਕ ਤਾਂ ਜਿਹੜਾ ਮੋਬਾਇਲ ਦਾ ਹੋਲਡਰ ਭੁੱਲ ਆਏ ਸੀਗੇ ਤੇ ਦੂਸਰਾ ਇੱਕ ਕੈਮਰੇ ਦਾ ਪੁਰਜਾ ਸੀ, ਉਹ ਮਗਰ ਭੁੱਲ ਆਏ। ਤੇ ਅਸੀਂ ਇਹ ਵੀ ਭੁੱਲ ਗਏ ਸੀ ਵੀ ਸਾਡੇ ਮਗਰ ਡਾਕਟਰ ਸਾਹਿਬ ਨੇ ਆਉਣਾ। ਹੌਲੀ ਹੌਲੀ ਗੱਲਾਂ ਗੁੱਲਾਂ ਕਰਦੇ ਨੇ ਤਾਂ ਪੁੱਛਦੇ ਨੂੰ ਸਾਡੇ ਦਿਮਾਗ 'ਚ ਆਈ ਵੀ ਡਾਕਟਰ ਸਾਹਿਬ ਅਜੇ ਤੁਰੇ ਨਹੀਂ ਗੇ, ਉਹਨਾਂ ਨੇ ਬਾਅਦ 'ਚ ਤੁਰਨਾ ਸੀ। ਤੇ ਫਿਰ ਘਰੇ ਫੋਨ ਲਾਇਆ, ਜਿਹੜਾ ਉਹ ਅਸੈਸਰੀ ਸੀਗੀ, ਘਰਦਿਆਂ ਨੂੰ ਫੋਟੋਆਂ ਫੋਟੋਆਂ ਭੇਜ ਕੇ ਫਿਰ ਉਹਨਾਂ ਨੂੰ ਪਤਾ ਲੱਗਿਆ ਵੀ ਕੀ ਚੀਜ਼ ਆ ਹਨਾ ਉਹ। ਤੇ ਉਹ ਸਾਰਾ ਉਹਨਾਂ ਨੇ ਲਿਫਾਫੇ 'ਚ ਪਾਤਾ ਤੇ ਹੁਣ ਮਗਰ ਡਾਕਟਰ ਸਾਹਿਬ ਲੈ ਕੇ ਆਉਂਦੇ ਆ। ਆਉਂਦਾ ਸਮਾਨ ਤੇ ਪੰਗਾ ਪੈ ਜਾਣਾ ਸੀ, ਕਿਉਂਕਿ ਇੱਥੇ ਵੀ ਜਿਹੜਾ ਮਿਲਦਾ ਨਹੀਂ ਦਿੰਦਾ। ਅਸੈਸਰੀ ਦਾ ਬਹੁਤ ਚੱਕਰ ਪੈ ਜਾਂਦਾ ਕਿਉਂਕਿ ਫੋਨ ਆ ਗਿਆ ਵਿੱਚ। ਲਓ ਜੀ, ਜਹਾਜ਼ ਸਾਡਾ ਜਿੱਥੇ ਆਉਣਾ ਸੀ ਕੰਟਰੀ 'ਚ ਆ ਚੁੱਕੇ ਆ। ਇੱਥੇ ਖੜੇ ਆ, ਸਾਹਮਣੇ ਬਹੁਤ ਪੁਰਾਣਾ ਮਕਾਨ ਆ ਇਹ ਵੀ। ਦੇਖੋ ਪੁਰਾਣਾ ਮਕਾਨ ਹਨਾ, ਕਿਵੇਂ ਉਹ ਗੋਲ ਰੋਸ਼ਨਦਾਨ ਲੱਗੇ ਆ, ਸਰੀਏ ਸੁਰਗੇ। ਕੋਈ ਕੋਈ ਘਰ ਰਹਿ ਗਿਆ ਪੁਰਾਣਾ। ਆ ਵੀ ਪੁਰਾਣੂ ਹੀ ਆ, ਲੋਕੇਸ਼ਨ ਬਹੁਤ ਹੋਏ ਹਨਾ। ਗੇਟ ਚੱਲ ਲੈ ਬਈ, ਦਮਨ ਸਟੂਡੀਓ ਇੱਧਰ ਹੀ ਵੜ ਗਿਆ ਅੰਦਰ, ਵੇਹਨੇ ਆ। ਇੱਥੇ ਹੀ ਆ।
ਆਹੋ, ਗੱਡੀ ਆਪਾਂ ਐਂਟਰੀ ਕਰਨੀ ਮੂਹਰੇ ਆਪਣਾ।
ਠੀਕ ਠੀਕ, ਉਹ ਚ ਫੋਨ ਆਪਣਾ ਪਿਆ। ਦਮਨ ਕੈਸਾ ਲੱਗ ਰਹਾ ਹੈ? ਅੱਛਾ, ਇਹ ਗਲੀ ਆ ਇੱਥੋਂ ਦੀ ਲੰਘ ਕੇ ਹਨਾ। ਮੈਂ ਕਿਤੇ ਲਾਉਣਾ ਹੀ ਇੱਥੇ, ਬਾਹਰੋਂ ਐਂ ਲੱਗਦਾ ਜਿਵੇਂ ਇਹ ਪਹਿਲਾਂ ਪੁਰਾਣੇ ਹਿਸਾਬ ਨਾਲ ਬਣਿਆ ਵਾ, ਇੱਥੇ ਬਹਿੰਦੇ ਬੂੰਦੇ ਹੁੰਦੇ ਸੀ ਹਨਾ।
ਪੁਰਾਣਾ ਪੁਰਾਣਾ ਗੇਟ ਆ ਅੰਗਰੇਜ਼ਾਂ ਵੇਲੇ ਦਾ।
ਪੁਰਾਣਾ ਗੇਟ ਆ। ਹਾਂ, ਕਈ ਪਿੰਡਾਂ 'ਚ
ਪੁਰਾਣੇ ਇਤਿਹਾਸਕ ਚੀਜ਼ਾਂ ਬਹੁਤ ਆ ਆ ਇਹ ਇਹ ਪਿੰਡਾਂ 'ਚ।
ਹਾਂ ਹਾਂ ਇਹਨਾਂ 'ਚ। ਹਾਂ, ਉਹ ਸਾਹਮਣੇ ਵੀ ਮਕਾਨ ਬਹੁਤ ਪੁਰਾਣਾ।
ਉਹ ਸਾਹਮਣੇ ਸਾਹਮਣੇ ਉਹ ਵੀ ਪੁਰਾਣਾ ਪ੍ਰੋਜੈਕਟ ਲੱਗੀ ਵੀ ਆ।
ਹਾਂ ਹਾਂ, ਪਤੌੜੀ ਅੱਟਾ ਆ ਬਹਿਣ ਬੂਹਣ ਨੂੰ ਬਣਾਇਆ ਵਾ ਇੱਥੇ ਹਨਾ।
ਆਪਣਾ ਜਹਾਜ਼ ਆ ਗਿਆ।
ਤੇ ਜਹਾਜ਼ ਸਾਡਾ ਐਂਟਰ ਹੋ ਗਿਆ ਜੀ, ਦਮਨ ਸਾਊਂਡ। ਦੋ ਦੋ ਸੌ ਸਾਲ ਪੁਰਾਣੇ ਜਿਹੜੇ ਇੱਥੇ ਮਕਾਨ ਆ ਬਾਈ, ਦੇਖੋ ਇੱਥੇ ਨਾ ਉਹ ਸਾਹਮਣੇ ਜਿਹੜਾ ਚੁੱਲ੍ਹਾ ਚੌਂਕਾ ਜਿਹਾ ਬਣਿਆ ਵਾ। ਤੇ ਬਾਈ ਦੱਸਦੇ ਆ ਵੀ ਦੋ ਦੋ ਸੌ ਸੌ ਸਾਲ। ਲਓ ਜੀ, ਵੇਖੋ ਅਸੀਂ ਇੱਥੇ ਆ ਚੁੱਕੇ ਆ ਤੇ ਇਹ ਕੰਟਰੀ ਦਾ ਐ ਬਹੁਤ ਰਹਿਣਾ ਔਖਾ। ਵੇਖੋ ਬਾਈ ਹੁਣੀ ਬੈਠੇ ਆ ਤੇ ਐ ਇੱਕ ਕਮਰੇ 'ਚ ਕਈ ਕਈ ਜਣਿਆਂ ਨੂੰ ਰਹਿਣਾ ਪੈਂਦਾ। ਤੇ ਆਏ ਆ ਭੁਜੀਆ ਭਾਜੀਆ ਲੈ ਕੇ ਆਏ ਥੋੜ੍ਹਾ ਬਹੁਤਾ ਖਾਣ ਨੂੰ, ਤੇ ਹੁਣ ਅਸੀਂ ਸਟੋਵ ਸਟਾਪ ਲਵਾਂਗੇ ਰੋਟੀ ਟੁੱਕ ਕਰਨ ਨੂੰ ਹਨਾ। ਤੇ ਇਹ ਜਿਹੜਾ ਰੋਟੀ ਟੁੱਕ ਦਾ ਸਾਰਾ ਕੰਮ ਆ, ਇਹ ਬਿੰਦਰੀ ਨੇ ਕਰਿਆ ਕਰਨਾ, ਅਸੀਂ ਕੰਮ ਤੇ ਜਾਇਆ ਕਰਨਾ। ਸੋ ਐਂ ਆ ਮਿਹਨਤਾਂ, ਹਾਰਡ ਮਿਹਨਤਾਂ ਬਈ, ਇੱਧਰ ਆ ਕੇ ਵੀ ਬਹੁਤ ਮਿਹਨਤ ਕਰਨੀ ਪੈਂਦੀ ਆ। ਅਜੇ ਦਮਨ ਹੁਣਿਆਂ ਨੇ ਸਾਊਂਡ ਲਾਉਣਾ ਉੱਥੋਂ ਜਹਾਜ਼ ਤੋਂ।
ਭਾਈ ਖਾਣਾ ਲਾਉਣਾ।
ਹਾਂ, ਕੀ ਨਾਂ ਸੀ ਪਿੰਡ ਦਾ ਓਏ?
ਰਾਣੀ।
ਹਾਂ, ਰੌਣੀ ਪਿੰਡ ਆ ਚੁੱਕੇ ਆ ਬਾਈ। ਸੋ ਹਾਸੇ ਨਾਲ ਹਾਸਾ ਰਿਹਾ। ਜ਼ਿੰਦਗੀ ਆ ਇੱਕ ਯਾਦਾਂ ਹੁੰਦੀਆਂ, ਇਹ ਤੁਰੇ ਫਿਰਦੇ ਆ ਕੰਮਾਂ ਕਾਰਾਂ ਤੇ। ਬਾਈ ਦਾ ਜਿਹੜਾ ਗੱਡੀ ਆ ਉੱਤੇ ਡੀਜੇ ਲੱਦ ਕੇ ਲਿਆਏ ਆ, ਬਾਈ ਗੱਡੀ ਚਲਾਉਂਦਾ ਤੇ ਦਮਨ ਬਾਈ ਸਾਡਾ ਇਹਦਾ ਸਾਊਂਡ ਆ ਡੀਜੇ ਦਾ, ਤੇ ਪਿੰਦਰੀ ਬਾਈ ਸਾਡਾ ਇਹ ਵਿਹਲਾ ਹੀ ਆ। ਬਾਈ ਆਪਣਾ ਕਾਹਦਾ ਕੰਮ ਆ? ਹੈਂ,
ਆਪਣਾ ਵੀ ਸੌ ਦਾ ਹੀ ਕੰਮ ਹੈ।
ਸਾਊਂਡ ਦਾ ਕੰਮ ਆ? ਅੱਛਾ, ਦੋ ਸਾਊਂਡ ਆਈਆਂ ਮਤਲਬ
ਸੌੜਿਆਂ ਨਾਲ ਨਾਲ ਦੋ ਹੀ ਆ।
ਕਿ ਤੂੰ ਦਮਨ ਵਾਲਾ ਆ?
ਦਮਨ ਵਾਲੇ ਆ।
ਠੀਕ ਆ। ਤੇ ਆਪਣਾ ਬਾਈ?
ਇਹ ਦਮਨ ਹੀ ਆਏ।
ਤੂੰ ਵੀ ਦਮਨ ਆਇਆ? ਹਾਂ। ਸੋ ਜਹਾਜ਼ ਜੂਝ ਵਾਲਾ ਤਾਂ ਜੀ ਸਾਡਾ ਸ਼ੁਗਲ ਸੀਗਾ ਤੇ ਇੱਥੇ ਜਾਗਰਣ ਲਾਉਣ ਆਏ ਆ ਬਾਈ ਕੇ ਘਰੇ, ਤੇ ਬੈਠੇ ਚਾਹ ਚੂ ਪੀ ਜਾਂਦੇ ਆ ਤੇ ਭੁਜੀਆ ਬਦਾਨਾ ਜਿਹੜਾ ਮੇਰੇ ਵਾਲਾ ਵੀ ਖਾ ਗਿਆ ਪਿੰਦਰੀ, ਪਤਾ ਨਹੀਂ ਇੰਨਾ ਹਲਕਿਆ ਕਿਵੇਂ ਆ ਇਹ। ਚਲੋ। ਸੋ ਅੱਜ ਆਏ ਆ ਜੀ ਅਸੀਂ ਪਿੰਡ ਰੌਣੀ ਜਾਗਰਣ ਲਾਉਣ ਵਾਸਤੇ ਡਾਕਟਰ ਜੋਸ਼ੀ ਦੇ ਨਾਲ, ਤੇ ਉਹਨਾਂ ਨੇ ਮਗਰ ਆਉਣਾ ਤੇ ਮੁੰਡੇ ਤਿਆਰੀ ਕਰੀ ਜਾਂਦੇ, ਟੈਂਟ ਟੁੰਟ ਲਾਈ ਜਾਂਦੇ ਆ ਤੇ ਵਿੱਚ ਐਂ ਇੱਦਾਂ ਜਿਹੜਾ ਸਫ਼ਰ ਹੁੰਦਾ ਵਾ ਹੱਸਦੇ ਖੇਡਦਿਆਂ ਦਾ ਚਲੋ ਵਧੀਆ ਲੰਘ ਜਾਂਦਾ। ਸੋ ਇੱਦਾਂ ਹੀ ਬਣੇ ਰਹੋ, ਤੁਹਾਨੂੰ ਦਿਖਾਵਾਂਗੇ ਜਾਗਰਣ ਦੀਆਂ ਕੁਛ ਝਲਕਾਂ। ਲਓ ਜੀ, ਟਰੈਵਲ ਬੱਸ ਆ ਗਈ ਤੇ ਉਹਦੇ ਵਿੱਚ ਸਾਡੀ ਸਾਰੀ ਟੀਮ ਦੇ ਨਾਲ ਡਾਕਟਰ ਸਾਹਿਬ ਤੇ ਇੱਧਰ ਖੱਬੇ ਹੱਥ ਜਿਹੜਾ ਇੱਕ ਵਿਆਹ ਵੀ ਆ, ਉਹਦਾ ਮਿਊਜ਼ਿਕ ਸੁਣੀ ਜਾਂਦੇ ਆ ਤੁਸੀਂ। ਤੇ ਅੱਗੇ ਥੋੜ੍ਹਾ ਜਿਹਾ ਜਾ ਕੇ ਜਿਹੜਾ ਸਾਡਾ ਜਾਗਰਣ ਵਾਲਾ ਘਰ ਆ ਜਾਣਾ ਤੇ ਡਾਕਟਰ ਸਾਹਿਬ ਚਾਹ ਪੀ ਰਹੇ ਆ ਤੇ ਐਂ ਸਾਡੀ ਭਜਨ ਮੰਡਲੀ ਐਂਟਰ ਹੋ ਗਈ ਆ। ਡਾਕਟਰ ਸਾਹਿਬ ਜਟਕਾ ਜਿਹਾ ਸੌਦਾ ਸਿੰਪਲ ਜਿਹੇ ਬੰਦੇ ਆ ਤੇ ਆ ਗਏ ਆ ਜੀ। ਮੀਂਹ ਬਾਹਰ ਬਹੁਤ ਜ਼ਿਆਦਾ ਪੈ ਰਿਹਾ ਤੇ ਦਮਨ ਸਾਹਿਬ ਜਿਹੜੇ ਸਾਊਂਡ ਪੱਟ ਕੇ ਇੱਥੇ ਲੈ ਕੇ ਆਏ ਆ, ਤੇ ਐਦਾਂ ਦਾ ਪ੍ਰੋਗਰਾਮ ਬਣ ਗਿਆ ਤੇ ਲਾਈਵ ਜਿਹੜਾ ਸਾਨੂੰ ਬੰਦ ਕਰਨਾ ਪੈ ਗਿਆ ਮੀਂਹ ਦੇ ਕਾਰਨ। ਤੇ ਬਾਕੀ ਵੇਖਦੇ ਆ ਕੀ ਮਾਹੌਲ ਬਣਦਾ। ਮੀਂਹ ਦੇ ਕਾਰਨ ਜਿਹੜੀ ਸਾਊਂਡ ਆ ਸਾਨੂੰ ਪੱਟ ਕੇ ਅੰਦਰ ਕਰਨੀ ਪੈ ਗਈ ਤੇ ਉਹਨਾਂ ਚਿਰ ਫਿਰ ਮਹਾਂਪੁਰਸ਼ਾਂ ਨੇ ਜਿਹੜਾ ਜਾਗਰਣ ਸ਼ੁਰੂ ਕਰਤਾ ਬਿਨਾਂ ਸਾਊਂਡ ਤੋਂ ਹੀ। ਬਾਹਰ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਤੇ ਉਹਦੇ ਕਾਰਨ ਜਿਹੜੀ ਸਾਊਂਡ ਪੱਟ ਕੇ ਸਾਨੂੰ ਅੰਦਰ ਕਰਨੀ ਪੈ ਗਈ ਆ, ਕਿ ਪਾਣੀ ਪੈਂਦਾ ਸੀ ਤੇ ਲਾਈਟ ਵੀ ਬੰਦ ਕਰਨੀ ਪੈ ਗਈ। ਤੇ ਸੰਗਤ ਨੇ ਜਿਹੜਾ ਪੂਰੀਆਂ ਰੌਣਕਾਂ ਲਾਈਆਂ ਹੋਈਆਂ ਸੀ ਤੇ ਮੋਬਾਈਲਾਂ ਦੀ ਲਾਈਟ ਵੇਖ ਸਕਦੇ ਆ ਹਨਾ, ਤੇ ਸੰਗਤ ਨਹੀਂ ਹਿੱਲੀ। ਮੀਂਹ ਬਹੁਤ ਪੈ ਰਿਹਾ ਸੀ ਤੇ ਜਿਹੜਾ ਉੱਪਰੋਂ ਟੈਂਟ ਵੀ ਜਿਹੜਾ ਲੱਗਿਆ ਚੋਣ ਲੱਗ ਗਿਆ ਸੀ, ਪਰ ਉੱਦਾਂ ਹੀ ਚੱਲੀ ਗਿਆ। ਇੱਕ ਵੱਖਰਾ ਹੀ ਜਿਹੜਾ ਮਾਹੌਲ ਸੀਗਾ ਇਹ। ਢੋਲੀ ਤੇ ਸਾਡਾ ਜਿਹੜਾ ਸੁਭਾਸ਼ ਆ।
ਉਹ ਬਸ ਆਪਦੀ ਡਿਊਟੀ ਨਿਭਾ ਰਹੇ ਆ ਤੇ ਬਾਕੀ ਸਾਜੀ ਸੂਜੀ ਸਭ ਛੱਤ ਥੱਲੇ ਕੀਤੇ ਗਏ ਆ। ਤੇ ਸਾਊਂਡ ਲੱਗ ਗਿਆ ਤੇ ਉਸ ਤੋਂ ਬਾਅਦ ਆਪਾਂ ਕੰਮ ਸ਼ੁਰੂ ਕਰ ਦੇਣਾ। ਡਾਕਟਰ ਸਾਹਿਬ ਵੀ ਮੋਬਾਈਲ ਫੜੀ ਬੈਠੇ ਆ ਤੇ ਸੰਗਤ ਦੇ ਉੱਪਰ ਜਿਹੜੀ ਲਾਈਟ ਪਾ ਰਹੇ ਆ। ਇੱਦਾਂ ਮੋਬਾਈਲ ਦੀਆਂ ਸਾਰੀਆਂ ਲਾਈਟਾਂ ਜਗਾਈਆਂ ਹੋਈਆਂ, ਉਹ ਵੀ ਬੜਾ ਘੈਂਟ ਜਿਹਾ ਮਾਹੌਲ ਬਣਿਆ ਹੋਇਆ।
ਬੋਲੋ ਸੱਚੇ ਦਰਬਾਰ ਕੀ, ਦਰਬਾਰ ਕੀ। ਇੱਕ ਵਾਰੀ ਤਾੜੀ ਮਾਰੋ ਆਪੋ ਆਪਣੇ ਨਾਂ ਤੇ। ਦੇਖੋ ਇੰਨਾ ਮੀਂਹ ਆਇਆ ਪਰ ਸੰਗਤ ਉਨੀ ਦੀ ਉਨੀ ਹੈ। ਬੋਲੋ ਸੱਚੇ ਦਰਬਾਰ ਕੀ, ਦਰਬਾਰ ਕੀ। ਹੁਣ ਇੱਕ ਤਾੜੀ ਮਾਰੋ ਪਰਿਵਾਰ ਦੇ ਨਾਂ ਤੇ ਜਿਨ੍ਹਾਂ ਨੇ ਮਹਾਮਾਈ ਦਾ ਇੰਨਾ ਖੂਬਸੂਰਤ ਪੰਡਾਲ ਸਜਾਇਆ। ਪੰਡਾਲ ਸਜਾਇਆ ਹੈ, ਦੇਵੀ ਦੇਵਤਿਆਂ ਦੀਆਂ ਮੂਰਤੀਆਂ ਲਾਈਆਂ, ਦੇਖੋ ਕਿੰਨੀਆਂ ਖੂਬਸੂਰਤ। ਸਾਰੇ ਭਗਵਾਨ ਆਏ, ਇੰਦਰ ਦੇਵਤਾ ਇਕੱਲਾ ਰਹਿ ਗਿਆ ਸੀ, ਉਹ ਵੀ ਆ ਗਿਆ ਨਾਲ। ਬੋਲੋ ਸੱਚੇ ਦਰਬਾਰ ਕੀ। ਜਿੱਥੇ ਇੰਨਾ ਖੂਬਸੂਰਤ ਜਗਣ ਰਚੇ ਉੱਥੇ ਅੰਮ੍ਰਿਤ ਵਰਸ਼ਾ ਨਾ ਹੋਵੇ ਫਿਰ ਇਹ ਤਾਂ ਹੋ ਹੀ ਨਹੀਂ ਸਕਦਾ। ਬੋਲੋ ਸੱਚੇ ਦਰਬਾਰ ਕੀ। ਅੱਛਾ, ਤੁਹਾਨੂੰ ਮੈਂ ਦੱਸਦਾ ਵੀ ਜਦੋਂ ਪਿਛਲੇ ਸਮੇਂ ਦੇ ਵਿੱਚ ਚੌਂਕੀਆਂ ਜਾਗਰਣ ਹੁੰਦੇ ਸੀ ਨਾ, ਉਹ ਪਤਾ ਕਿਵੇਂ ਹੁੰਦੇ ਸੀ ਬਾਬਾ ਜੀ? ਕਿਉਂ ਬਾਬਾ ਜੀ, ਅਸਲ ਜਾਗਰਣ ਤਾਂ ਹੋ ਗਿਆ, ਜਿਹੜਾ ਅਸਲ ਜਾਗਰਣ ਸੀ ਨਾ ਉਹ ਤਾਂ ਤੁਸੀਂ ਕਰ ਲਿਆ, ਜਿਹੜਾ ਮੇਲਾ ਲੁੱਟਣਾ ਸੀ ਉਹ ਸਾਰਾ ਕੁਝ ਲੁੱਟਿਆ ਗਿਆ। ਬੋਲੋ ਸੱਚੇ ਦਰਬਾਰ ਕੀ। ਜਦੋਂ ਪਿਛਲੇ ਸਮਿਆਂ ਦੇ ਵਿੱਚ ਜਾਗਰਣ ਹੁੰਦੇ ਸੀ ਨਾ, ਉਹ ਇਸੇ ਤਰ੍ਹਾਂ ਹੀ ਹੁੰਦੇ ਸੀ। ਹੌਲੀ ਹੌਲੀ ਸਮਾਂ ਬਦਲ ਗਿਆ, ਢੋਲਕੀਆਂ ਬਾਜੇ ਬੈਂਡ ਕਿੰਨੇ ਕਿੰਨੇ ਕੁਛ ਆ ਗਏ। ਅਸੀਂ ਇੰਨਾ ਪੂਰਾ ਗਰੁੱਪ ਲੈ ਕੇ ਆਏ, ਕਿੰਨੀ ਮਿਹਨਤ ਕੀਤੀ ਮੁੰਡਿਆਂ ਨੇ, ਸੈਟਿੰਗ ਕੀਤੀ, ਪਰ ਭਗਵਾਨ ਨੂੰ ਜੋ ਮਨਜ਼ੂਰ ਸੀ ਉਹੀ ਹੋਣਾ। ਬੋਲੋ ਸੱਚੇ ਦਰਬਾਰ ਕੀ, ਦਰਬਾਰ ਕੀ। ਸੋ ਸਾਡੇ ਸੁਭਾਸ਼ ਚੰਦ ਗੌਤਮ ਜੀ, ਜਿਨ੍ਹਾਂ ਦੇ ਘਰੇ ਮਹਾਮਾਈ ਦੀ ਪਾਵਨ ਜੋਤ ਦਾ ਆਗਾਜ਼ ਹੋਇਆ ਹੈ, ਨੀਲਕੰਠ ਭਜਨ ਮੰਡਲੀ badhni kalan, ਸਾਡੇ ਪੂਰੇ ਮੰਡਲ ਵੱਲੋਂ ਇਸ ਪਰਿਵਾਰ ਨੂੰ ਅੱਜ ਦੇ ਇਸ ਜਾਗਰਣ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇਰੀ ਬੰਦਨਾ ਸਭ ਤੋਂ ਪਹਿਲਾਂ ਤੇਰਾ ਸਲੀਮ ਹੈ ਗਾਉਂਦਾ, ਖੁਸ਼ੀਆਂ ਦੇ ਭੰਡਾਰ ਖੋਲ ਦੇ, ਖੁਸ਼ੀਆਂ ਦੇ ਭੰਡਾਰ ਖੋਲ ਦੇ, ਕਰ ਦੇ ਮਾਲਾ ਮਾਲ।
ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ ਗੌਰੀ ਲਾਲ।
ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ ਗੌਰੀ ਲਾਲ। ਕਿਰਪਾ ਕਰੋ, ਕਿਰਪਾ ਕਰੋ,
ਕਿਰਪਾ ਕਰੋ ਗੌਰੀ ਲਾਲ।
ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ ਗੌਰੀ ਲਾਲ।
ਅੱਜ ਢੋਲੀ ਕਿੰਨਾ ਸੋਹਣਾ ਢੋਲ ਵਜਾਉਂਦਾ ਏ, ਵਜਾਉਂਦਾ ਏ, ਨੱਚਦਾ ਨਾਲੇ ਸਭ ਨੂੰ ਅੱਜ ਨਚਾਉਂਦਾ ਏ। ਅੱਜ ਢੋਲੀ ਕਿੰਨਾ ਸੋਹਣਾ ਢੋਲ ਵਜਾਉਂਦਾ ਏ, ਨੱਚਦਾ ਨਾਲੇ ਸਭ ਨੂੰ ਆਪ ਨਚਾਉਂਦਾ ਏ। ਨੀ ਮੈਂ ਨੀ ਮੈਂ ਅੱਜ ਕਮਲੀ ਹੋ ਜਾਣਾ ਅੜੀਓ ਨੱਚਦੀ ਨੱਚਦੀ ਨੇ, ਨੀ ਮੈਂ ਅੱਜ ਕਮਲੀ ਹੋ ਜਾਣਾ ਅੜੀਓ ਨੱਚਦੀ ਨੱਚਦੀ ਨੇ।
ਤੁਰਨੀ ਆ। ਸਾਡਾ ਜਹਾਜ਼ ਤਾਂ ਵੇਖ ਲਿਆ, ਹੁਣ ਇਹਨਾਂ ਦੀ ਬੱਸ ਵੇਖਣੀ ਆ ਬਾਬੇ। ਉਹ ਵੇ ਆਉਂਦਾ ਮੁੰਡਾ, ਮੈਨੂੰ ਲੱਗਦਾ ਹੁਣ ਇਹ ਜਹਾਜ਼ ਤੇ ਜਾਊਗਾ। ਫਲੈਟ ਬੱਸ ਆ ਜਾ, ਤੈਨੂੰ ਬਹਾਉਨੇ ਆ ਸਾਡੇ ਵਾਲੇ ਜਹਾਜ਼ ਤੇ।
ਤੇਰੀ ਕੁਛ ਆਊਗਾ
ਹਨਾ। ਹਾਈ ਗਾਇਸ, ਸਾਡੀ ਸਾਰੀ ਟੀਮ ਆ ਚੁੱਕੀ ਹੈ ਤੇ ਹੁਣ ਅਸੀਂ ਬੱਸ ਤੇ ਚੱਲੇ ਹਾਂ।
ਬੋਲੋ ਸੱਚੇ ਦਰਬਾਰ ਕੀ।
ਜੈ।
ਸੁਣੋ ਗੱਲ, ਕਹਿੰਦੇ ਜਦੋਂ ਘੜੇ ਤੋਂ ਚੱਪਣ ਚੱਕਿਆ, ਕਹਿੰਦੇ ਤੂਫਾਨ ਗਿਆ ਨਾ ਕਿਸੇ ਤੋਂ ਡੱਕਿਆ ਤੇ ਨੀਲਾ ਨੀਲਾ ਹੋ ਗਈ ਮਿੱਤਰੋ। ਹੈ ਅਸ ਤਾਂ ਘੰਟਾ ਘੰਟਾ ਹੱਸਦੇ ਹੁੰਦੇ। ਮੈਂ ਕਿਹਾ ਦੁਨੀਆ ਵੇਖੋ ਕੀ ਕਰਦੀ ਫਿਰਦੀ ਹੈ ਦੁਨੀਆ, ਦੇਖੋ ਲੋਕਾਂ ਦੇ ਤਮਾਸ਼ੇ ਵੇਖੋ, ਆਪਾਂ ਤਾਂ ਆਨੰਦ ਲੈਣ ਆਏ ਆ ਮਹਾਰਾਜ ਜੀ। ਕਿਆ ਬਾਤ ਹੈ, ਜੀ ਲੱਗਿਆ ਪਿਆ, ਤੀਆਂ ਲੱਗੀਆਂ ਪਈਆਂ। ਇਹ ਦੇਖ।
ਇਹ ਆ ਮੁੰਡੇ ਜਗਰਾਤਿਆਂ ਵਾਲੇ, ਆਹ ਦੇਖ ਵੱਡਾ ਯੂਟਿਊਬਰ ਜਿਵੇਂ ਪਿਆ ਵਾ।
ਤੇ ਲਓ ਜੀ, ਆਪਾਂ ਪਹੁੰਚ ਚੁੱਕੇ ਆ ਪਿੰਡ ਤੇ ਆਪਣੇ ਨਵੇਂ ਵੀਡੀਓ ਦੇਖਣ ਲਈ ਚੈਨਲ ਕਰ ਲਓ ਸਬਸਕ੍ਰਾਈਬ ਤੇ ਮਿਲਦੇ ਆ ਅਗਲੇ ਵੀਡੀਓ 'ਚ।